ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ balwindersinghbajwa ਤੁਹਾਡੀ ਸੇਵਾ ਦੇ ਵਿੱਚ ਫਿਰ ਹਾਜ਼ਰ ਹਾਂ। ਅੱਜ ਦਾ ਪ੍ਰੋਗਰਾਮ ਜਿਹੜਾ ਹੈ ਉਸ ਦੇ ਵਿੱਚ ਬਹੁਤ ਹੀ ਕੁਝ ਦਿਲ ਦੀਆਂ ਗੱਲਾਂ, ਗਹਿਰਾਈਆਂ ਦੀਆਂ ਗੱਲਾਂ ਜਿਹੜੀਆਂ ਅੱਜ ਤੁਹਾਡੇ ਨਾਲ ਕੁਝ ਸਾਂਝੀਆਂ ਕਰਨੀਆਂ ਹਨ। ਕਈ ਵਾਰੀ ਜ਼ਿੰਦਗੀ ਦੇ ਵਿੱਚ ਕੁਝ ਲੋਕ ਜਿਹੜੇ ਹਨ ਉਹਨਾਂ ਨੂੰ ਤੁਸੀਂ ਬਹੁਤ ਤੁਹਾਡੇ ਲਾਗੇ ਹੁੰਦੇ ਹਨ, ਉਹਨਾਂ ਨਾਲ ਤੁਸੀਂ ਰੋਜ਼ ਵਿਚਰਦੇ ਹੋ, ਰੋਜ਼ ਮਿਲਦੇ ਹੋ ਅਤੇ ਲੰਮਾ ਸਮਾਂ ਤੁਸੀਂ ਉਹਨਾਂ ਦੇ ਨਾਲ ਸਪੈਂਡ ਵੀ ਕਰਦੇ ਹੋ। ਕਈ ਵਾਰ ਇਸ ਤਰ੍ਹਾਂ ਦੇ ਲੋਕ ਤੁਹਾਨੂੰ ਜ਼ਿੰਦਗੀ ਦੇ ਵਿੱਚ ਮਿਲ ਜਾਂਦੇ ਹਨ, ਭਾਵੇਂ ਉਹਨਾਂ ਦੇ ਨਾਲ ਤੁਹਾਡੀ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ, ਕੋਈ ਸੱਜਣਤਾਰੀ ਨਹੀਂ ਹੁੰਦੀ, ਕਦੇ ਉਹਨਾਂ ਦੇ ਨਾਲ ਤੁਸੀਂ ਸਕੂਲਾਂ 'ਚ ਪੜ੍ਹੇ ਨਹੀਂ ਹੁੰਦੇ, ਇੱਕ ਪਿੰਡ ਦੇ ਨਹੀਂ ਹੁੰਦੇ, ਇੱਕ ਸ਼ਹਿਰ ਦੇ ਨਹੀਂ ਹੁੰਦੇ, ਪਰ ਉਹਨਾਂ ਦੇ ਨਾਲ ਮਿਲ ਕੇ ਕਈ ਵਾਰੀ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਸ ਤਰ੍ਹਾਂ ਇਹ ਸਾਡੇ ਬਹੁਤ ਲਾਗੇ ਆ ਗਏ ਹਨ। ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ, ਮੈਂ ਇੱਕ ਸ਼ਰਧਾਂਜਲੀ ਦੇ ਤੌਰ 'ਤੇ ਸਾਡਾ ਇੱਕ ਦੋਸਤ, ਸਾਡਾ ਬਹੁਤ ਪਿਆਰਾ ਮਿੱਤਰ, ਜਿਸ ਨੇ ਕਿ ਪੰਜਾਬੀ ਗੀਤਕਾਰੀ ਦੇ ਵਿੱਚ ਵੀ ਬਹੁਤ ਹੀ ਵਧੀਆ ਵਧੀਆ ਗੀਤ ਲਿਖੇ, ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਹਨ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਸੀ, ਉਹਨਾਂ ਦਾ ਭੋਗ ਪਾਇਆ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ ਅਤੇ ਆਖਰੀ ਜਿਹੜੀ ਰਸਮ ਹੁੰਦੀ ਹੈ ਉਹ ਅੱਜ ਜਿਹੜੀ ਸੀ ਕਰਨੀ ਉਹ ਹੋਈ। ਪਰ ਉਹਨਾਂ ਦੀਆਂ ਜ਼ਿੰਦਗੀ ਦੀਆਂ ਕੁਛ ਯਾਦਾਂ ਮੈਨੂੰ ਕੋਈ 5 ਜੁਲਾਈ ਵਾਲੇ ਦਿਨ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ। ਮੈਂ 5 ਜੁਲਾਈ ਵਾਲੇ ਦਿਨ ਨਿਊਯਾਰਕ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਸਮਾਗਮ 'ਤੇ ਬੈਠਾ ਸੀ। ਮੈਨੂੰ ਕੁਛ ਕਾਲਸ ਮਿਸ ਹੋਈਆਂ। ਇੱਕ ਸਾਡਾ ਪੱਤਰਕਾਰੀ, ਸਾਡਾ ਇੱਕ ਸਾਂਝ ਜਿਹੜੀ ਸਾਡੀ ਸਾਰਿਆਂ ਦੀ ਬਣੀ ਸੀ, ਮੇਰੇ ਇੱਕ ਦੋਸਤ ਪ੍ਰਦੀਪ ਗਿੱਲ ਦੀ 5-6 ਵਾਰੀ ਕਾਲ ਮਿਸ ਹੋਈ। ਮੈਂ ਗੁਰਦੁਆਰਾ ਸਾਹਿਬ ਕਰਕੇ ਫੋਨ ਨਹੀਂ ਚੁੱਕਿਆ। ਮੈਂ ਕਿਹਾ ਚਲੋ ਬਾਅਦ 'ਚ ਗੱਲ ਕਰ ਲਵਾਂਗੇ। ਫਿਰ ਮੈਂ ਸੋਚਿਆ ਵੀ ਜ਼ਿਆਦਾ ਕਾਲਸ ਆ ਰਹੀਆਂ ਹਨ, ਕੀ ਗੱਲ ਹੈ, ਕਿਉਂਕਿ ਇੱਕ ਵਾਰੀ ਜਾਂ ਦੋ ਵਾਰੀ ਅਸੀਂ ਜਦੋਂ ਕਾਲ ਕਰਦੇ ਹਾਂ ਤੇ ਮੈਸੇਜ ਛੱਡ ਦਿੰਦੇ ਹਾਂ ਕਿ ਦੁਬਾਰਾ ਕਾਲ ਕਰ ਲਿਓ, ਪਰ ਜਦੋਂ ਇੰਨੀ ਵਾਰੀ ਕਾਲ ਆਈ ਤੇ ਮੈਂ ਇੱਕ ਸਾਈਡ 'ਤੇ ਜਾ ਕੇ ਜਦੋਂ ਕਾਲ ਕੀਤੀ, ਉਹਨਾਂ ਨੇ ਮੈਨੂੰ ਦੱਸਿਆ ਕਿ ਭਾਜੀ ਮੀਤ ਚਲਾ ਗਿਆ। ਇੱਕਦਮ ਮੈਨੂੰ ਪਹਿਲਾਂ ਸਮਝ ਨਹੀਂ ਲੱਗੀ। ਮੈਂ ਕਿਹਾ ਪ੍ਰਦੀਪ ਜੀ ਕਿਹਨਾਂ ਦੀ ਗੱਲ ਕਰ ਰਹੇ ਹੋ? ਕਹਿੰਦੇ ਮੀਤ ਮਹਿਮਦਪੁਰੀ, ਆਪਣੇ ਗੀਤਕਾਰ ਜਿਹੜੇ ਕਿ ਆਪਣੇ ਨਾਲ ਹਮੇਸ਼ਾ ਸਾਡੀਆਂ ਇੱਥੇ ਕਦੇ-ਕਦੇ ਸਮੇਂ-ਸਮੇਂ ਦੇ ਉੱਤੇ ਮੀਡੀਆ ਭਾਈਚਾਰੇ ਦੀਆਂ, ਪੰਜਾਬੀ ਗੀਤਕਾਰਾਂ ਦੀਆਂ, ਜਿੰਨੇ ਵੀ ਪੰਜਾਬੀ ਦੇ ਨਾਲ, ਕਲਚਰ ਦੇ ਨਾਲ, ਸੱਭਿਆਚਾਰ ਦੇ ਨਾਲ ਕੁਛ ਜੁੜੀਆਂ ਸ਼ਖਸੀਅਤਾਂ ਹਨ, ਉਹਨਾਂ ਦੇ ਨਾਲ ਅਸੀਂ ਇਕੱਠੇ ਬੈਠ ਕੇ ਕਦੇ ਹੱਸਦੇ ਖੇਡਦੇ ਹੁੰਦੇ ਸੀ ਕਿ ਆਪਾਂ ਰਲ ਕੇ ਸਾਰਿਆਂ ਨੇ ਰਲ ਮਿਲ ਕੇ ਉੱਥੇ ਆਪ ਕੁਛ ਬਣਾਉਣਾ, ਫਿਰ ਆਪਣੇ ਆਪਣੇ ਗੀਤ ਸੁਣਾਉਣੇ, ਸ਼ਾਇਰੀ ਸੁਣਾਉਣੀ, ਆਪਣੇ ਪਿੰਡਾਂ ਦੀਆਂ ਗੱਲਾਂ, ਸਾਰੇ ਦੀ ਸਾਰਾ ਹੀ ਇਹ ਜਿਹੜਾ ਪ੍ਰੋਗਰਾਮ ਹੁੰਦਾ ਸੀ ਪੰਜਾਬੀ ਦੇ ਬਾਰੇ ਚਿੰਤਤ, ਕਿਹੜੀਆਂ ਗੱਲਾਂ ਤੋਂ ਚਿੰਤਾ ਹੋ ਰਹੀ ਸੀ ਉਹ ਵੀ ਗੱਲਾਂ ਕਰਨੀਆਂ। ਉਹਨਾਂ ਦੇ ਵਿੱਚ ਇੱਕ ਸੀ ਮਲਕੀਤ ਸਿੰਘ ਮੀਤ ਮਹਿਮਦਪੁਰੀ, ਜਿਹੜੇ ਕਿ 5 ਜੁਲਾਈ 2025 ਨੂੰ ਸਾਰੀ ਦੁਨੀਆ ਨੂੰ, ਸਾਨੂੰ ਸਾਰਿਆਂ ਨੂੰ ਛੱਡ ਕੇ ਇਸ ਦੁਨੀਆ ਦੇ ਵਿੱਚ ਚਲੇ ਗਏ ਹਨ। ਭਾਵੇਂ ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਪਰਮਾਤਮਾ ਜਿੰਨੀ ਜਿੰਨੀ ਉਮਰ ਲਿਖੀ ਹੈ ਉਦੋਂ ਚਲੇ ਜਾਣਾ, ਪਰ ਅਸੀਂ ਮਨੁੱਖੀ ਜੀਵ ਹਾਂ, ਜਿਨ੍ਹਾਂ ਦੇ ਨਾਲ ਤੁਹਾਡੀ ਕਦੇ ਦਿਲ ਦੀ ਸਾਂਝ ਹੁੰਦੀ ਹੈ, ਉਸ ਦਾ ਤੁਹਾਨੂੰ ਦੁੱਖ ਤੇ ਜ਼ਰੂਰ ਹੁੰਦਾ ਹੈ, ਕਿਉਂਕਿ ਅਸੀਂ ਇੰਨੇ ਰੱਬ ਦੇ ਨੇੜੇ ਨਹੀਂ, ਅਸੀਂ ਇੰਨੇ ਕੋਈ ਭਗਤੀ ਨਹੀਂ ਕੀਤੀ ਕਿ ਅਸੀਂ ਕਿਸੇ ਨੂੰ ਇੰਨਾ ਸੌਖਾ ਭੁੱਲ ਜਾਈਏ। ਉਹਨਾਂ ਦੇ ਨਾਲ ਭਾਵੇਂ ਅਸੀਂ ਬਹੁਤਾ ਲੰਮਾ ਸਮਾਂ ਸੀ ਜਿਹੜਾ ਇਕੱਠਿਆਂ ਨਹੀਂ ਸੀ ਰਹਿੰਦੇ, ਪਰ ਜਦੋਂ ਵੀ ਕਦੇ-ਕਦੇ ਫੋਨ ਤੇ ਗੱਲ ਹੋਣੀ, ਉਦੋਂ ਉਹਨਾਂ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ, ਮਿੱਠਾ-ਮਿੱਠਾ ਹਾਸਾ ਅਤੇ ਹਮੇਸ਼ਾ ਗਿਲੇ ਸ਼ਿਕਵੇ ਜਿਹੜੇ ਸੀ ਗੀਤਕਾਰਾਂ ਦੇ, ਮਾੜੇ ਗਾਉਣ ਵਾਲਿਆਂ ਦੇ, ਮਾੜੇ ਲਿਖਣ ਵਾਲਿਆਂ ਦੇ, ਇੱਦਾਂ ਦੇ ਉਲਾਮੇ ਉਲੂਮੇ ਜਿਹੜੇ ਆਮ ਤੌਰ 'ਤੇ ਚਰਦੇ ਰਹਿੰਦੇ ਹੁੰਦੇ ਸਨ। ਇਹਨਾਂ ਗੱਲਾਂ ਦੇ ਵਿੱਚ ਮੈਨੂੰ ਅਜੇ ਤੱਕ ਯਾਦ ਹੈ, ਸਾਡੇ ਸ਼ਹਿਰ ਦੇ ਵਿੱਚ ਜਿਹੜੇ ਲਿਖਣ ਵਾਲੇ ਜਿਹੜੇ ਕਿ ਹਮੇਸ਼ਾ ਅਸੀਂ ਇਕੱਠੇ ਵੀ ਹੁੰਦੇ ਰਹੇ, ਉਹਨਾਂ ਦੇ ਵਿੱਚ ਬਲਵਿੰਦਰ ਭੌਰਾ ਜੀ ਵੀ ਆਉਂਦੇ ਸਨ, ਬਲਦੇਵ ਗਰੇਵਾਲ ਜੀ ਵੀ ਕਦੇ-ਕਦੇ ਆਉਂਦੇ ਸਨ, ਦੀਪ ਮੰਗਲੀ ਵੀ ਆਉਂਦੇ ਸਨ ਅਤੇ ਹੋਰ ਵੀ ਸਾਡੇ ਜਿਹੜਾ ਇੱਕ ਤੇਜਾ ਜੀ ਮਹਾ ਪੰਜਾਬ ਤੋਂ, ਗੁਰਮੀਤ ਜੀ, ਪ੍ਰੀਤ, ਜਿੰਨਾ ਵੀ ਜਿਹੜਾ ਮੀਡੀਆ ਸੀ, ਜਦੋਂ ਅਸੀਂ ਇਕੱਠੇ ਬਹਿ ਕੇ ਗੱਲਾਂ ਕਰਦੇ ਸੀ ਤਾਂ ਬਹੁਤ ਹੀ ਇੱਕ ਉਸ ਸਮੇਂ ਦੀ ਜਿਹੜੀ ਇੱਕ ਸ਼ਾਮ ਸੀ, ਬੜੀ ਇੱਕ ਇਸ ਤਰ੍ਹਾਂ ਅੱਜ ਇਸ ਤਰ੍ਹਾਂ ਲੱਗਦਾ ਹੈ ਕਿ ਕਈ ਵਾਰੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਹੁੰਦਾ ਕਿ ਕਿਹੜੀ ਸ਼ਾਮ ਤੁਹਾਡੀ ਜ਼ਿੰਦਗੀ ਦੀ ਆਖਰੀ ਸ਼ਾਮ ਬਣ ਕੇ ਰਹਿ ਜਾਣੀ ਹੈ। ਅਸੀਂ ਲਾਸਟ ਟਾਈਮ ਮੈਨੂੰ ਪਤਾ ਸੀ ਇੱਕ ਵਾਰੀ ਅਸੀਂ ਪਾਰਸਨ ਬੁਲੇਵਾਰਡ 'ਤੇ ਇੱਕ ਰੈਸਟੋਰੈਂਟ 'ਚ ਇਕੱਠੇ ਹੋਏ ਸੀ, ਉਸ ਤੋਂ ਬਾਅਦ ਨਿਊ ਹਾਈਡ ਪਾਰਕ ਇੱਕ ਘਰ ਦੇ ਵਿੱਚ ਸਾਡਾ ਉੱਥੇ ਘਰ ਦੇ ਵਿੱਚ ਵੀ ਅਸੀਂ ਇਕੱਠਿਆਂ ਹੋ ਕੇ ਮਹਿਫਲ ਲਾਈ ਸੀ। ਬਹੁਤ ਸੋਹਣੀਆਂ ਗੱਲਾਂ ਸੀ ਉਸ ਦੇ ਵਿੱਚ, ਬਹੁਤ ਹੀ ਵਧੀਆ ਵਿਚਾਰਾਂ ਸਨ, ਪਰ ਸਾਨੂੰ ਪਤਾ ਨਹੀਂ ਸੀ ਕਿ ਸਾਡਾ ਇੱਕ ਸਾਡੇ ਸ਼ਹਿਰ ਦਾ ਸਾਡੀ ਇੱਕ ਬਹੁਤ ਹੀ ਜਿਹੜੇ ਹਮੇਸ਼ਾ ਹੀ ਪੰਜਾਬੀ ਨੂੰ ਸਾਂਭਣ ਵਾਲੇ, ਪੰਜਾਬੀ ਨੂੰ ਲਿਖਣ ਵਾਲੇ ਇਸ ਦੁਨੀਆ ਨੂੰ ਏਡੀ ਛੇਤੀ ਇੰਨੀ ਉਮਰ ਦੇ ਵਿੱਚ ਚਲੇ ਜਾਣਗੇ। ਘੱਲੇ ਆਵੇ ਨਾਨਕਾ ਸੱਦੇ ਉੱਠੇ ਜਾਏ। ਪਰਮਾਤਮਾ ਨੇ ਚਲੋ ਉਹਨਾਂ ਦੀ ਉਮਰ ਇੰਨੀ ਲਿਖੀ ਸੀ। ਸੋ ਅੱਜ ਦਾ ਦਿਨ ਜਿਹੜਾ ਸੀ 10 ਤਰੀਕ ਨੂੰ, ਹੁਣ ਮੈਂ ਇਸ ਟਾਈਮ ਕੋਈ ਰਾਤ ਦੇ 12:30 ਵੱਜਣ ਵਾਲੇ ਨੇ। ਸੋ ਮੈਂ ਗੱਲਾਂ ਬਾਤਾਂ ਦੇਖ ਰਿਹਾ ਸੀ, ਮੈਂ ਉਹਨਾਂ ਦੀਆਂ ਕੁਛ ਨਜ਼ਮਾਂ, ਕੁਛ ਕਿਤਾਬਾਂ ਪੜ੍ਹ ਰਿਹਾ ਸੀ ਤੇ ਮੈਂ ਸੋਚਿਆ ਅੱਜ ਮੈਂ ਸੌਣ ਤੋਂ ਪਹਿਲਾਂ ਪਹਿਲਾਂ ਜ਼ਰੂਰ ਉਹਨਾਂ ਦੇ ਨਾਲ ਜਿਹੜੀਆਂ ਬਿਤਾਈਆਂ ਕੁਛ ਗੱਲਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂ। ਦਿਲ ਕਦੇ ਕਦੇ ਤੁਹਾਡਾ ਦਿਲ ਕਰਦਾ ਹੈ ਦਿਲ ਦੀਆਂ ਗੱਲਾਂ ਕਰਨ ਨੂੰ। ਉਸ ਤਰ੍ਹਾਂ ਤਾਂ ਦੁਨੀਆ ਦੇ ਵਿੱਚ ਲੋਕ ਰੋਜ਼ ਇੱਥੇ ਜਨਮ ਵੀ ਲੈਂਦੇ ਹਨ, ਚਲੇ ਵੀ ਜਾਂਦੇ ਹਨ, ਪਰ ਜਦੋਂ ਜਿੱਥੇ ਤੁਹਾਨੂੰ ਕੋਈ ਆਪਣਾਪਨ ਆਪਣਾ ਮਹਿਸੂਸ ਹੁੰਦਾ ਹੈ ਤਾਂ ਜ਼ਰੂਰ ਤੁਹਾਡਾ ਫਿਰ ਦਿਲ ਦੇ ਵਿੱਚੋਂ ਕੁਛ ਗੱਲਾਂ ਕੱਢਣ ਨੂੰ ਦਿਲ ਕਰਦਾ ਹੈ। ਉਹਨਾਂ ਦੇ ਨਾਲ ਆਮ ਤੌਰ 'ਤੇ ਜਿਹੜੀ ਸਾਂਝ ਸਾਡੇ ਮੁਲਾਕਾਤ ਹੁੰਦੀ ਸੀ, ਚਾਹੇ ਸਾਡੀਆਂ ਜਿਹੜੀਆਂ ਇਕੱਠੀਆਂ ਬੈਠ ਕੇ ਮਹਿਫਲਾਂ ਦੇ ਵਿੱਚ ਅਸੀਂ ਇੱਕ ਮਹਿਫਲ ਦੇ ਤੌਰ 'ਤੇ ਜਾਂ ਕਿਸੇ ਨੂੰ ਸ਼ਰਧਾਂਜਲੀ ਤੌਰ 'ਤੇ ਇਕੱਠੇ ਹੁੰਦੇ ਸੀ, ਜਾਂ ਕਦੇ ਕਿਤੇ ਪੰਜਾਬ ਦੇ ਮੇਲੇ ਲੱਗਣੇ ਜਾਂ ਇੱਦਾਂ ਦੇ ਕੋਈ ਕਲਚਰ ਪ੍ਰੋਗਰਾਮ ਹੋਣੇ, ਉੱਥੇ ਉਹਨਾਂ ਦੇ ਨਾਲ ਸਾਡੀ ਗੱਲਬਾਤ ਜਿਹੜੀ ਚੱਲਦੀ ਰਹਿੰਦੀ ਹੁੰਦੀ ਸੀ। ਹਮੇਸ਼ਾ ਹੱਸਦਾ ਚਿਹਰਾ ਸੀ, ਖਿੜਖੜਾ ਕੇ ਹੱਸਦੇ ਸਨ, ਪਰ ਕਿਸੇ ਨੂੰ ਮਾੜੇ ਨੂੰ ਮਾੜਾ ਅਤੇ ਚੰਗੇ ਨੂੰ ਚੰਗਾ ਕਹਿਣ ਦੀ ਜੁਰਤ ਵੀ ਰੱਖਦੇ ਸਨ। ਪਿੱਛੇ ਜਿਹੇ ਮੈਨੂੰ ਪਤਾ ਕਿ ਉਹਨਾਂ ਦੇ ਜਿਹੜੇ ਉਸਤਾਦ ਦੇਵ ਥਰੀਕੇ ਵਾਲੇ, ਉਹਨਾਂ ਨੂੰ ਉਹ ਬੜਾ ਦਿਲੋਂ ਪਿਆਰ ਕਰਦੇ ਸੀ। ਮੈਂ ਦੇਖਿਆ ਕਿ ਉਹਨਾਂ ਦਾ ਇੰਨਾ ਸਤਿਕਾਰ ਕਰਦੇ ਸੀ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦੇ ਇਹ ਸ਼ਾਗਿਰਦ ਆਪਣੇ, ਇਹ ਉਹਨਾਂ ਦੇ ਸ਼ਾਗਿਰਦ ਸਨ ਦੇਵ ਥਰੀਕੇ ਵਾਲਿਆਂ ਦੇ। ਸੋ ਉਹਨਾਂ ਦੇ ਨਾਲ ਪਿੱਛੇ ਜਿਹੇ ਇੱਕ ਵਾਰੀ ਇੱਕ ਪ੍ਰੋਗਰਾਮ ਤੇ ਵੀ ਗਏ ਸੀ, ਇਹਨਾਂ ਨੇ ਉੱਥੇ ਉਹਨਾਂ ਨੂੰ ਸਨਮਾਨਿਤ ਕਰਾਉਣਾ ਸੀ, ਪਰ ਉਸ ਸਨਮਾਨਿਤ ਤੋਂ ਨਾ ਖੁਸ਼ ਹੋ ਕੇ ਜਿੱਥੇ ਸਾਰੇ ਇੱਕ ਸਾਈਡ ਤੇ ਲਿਖ ਰਹੇ ਸੀ, ਪਰ ਇਸ ਨੇ ਜੋ ਦਿਲ ਦੀ ਗੱਲ ਸੀ ਬੜਾ ਖੁੱਲ੍ਹ ਕੇ ਲਿਖਿਆ ਸੀ ਵੀ ਉਹਨਾਂ ਜਿੱਥੇ ਜਿਸ ਤਰੀਕੇ ਦੇ ਨਾਲ ਦੇਵ ਥਰੀਕਿਆਂ ਵਾਲਿਆਂ ਦਾ ਸਨਮਾਨ ਹੋਣਾ ਸੀ, ਉਹ ਸਨਮਾਨ ਨਹੀਂ ਹੋ ਸਕਿਆ। ਸੋ ਕਦੇ ਦਿਲ ਦੇ ਵਿੱਚ ਗੱਲ ਨਹੀਂ ਸਨ ਰੱਖਦੇ, ਜਿਹੜੀ ਗੱਲ ਦਿਲ ਦੇ ਵਿੱਚ ਹੁੰਦੇ ਸੀ ਕਰ ਦਿੰਦੇ ਸਨ। ਇਹਨਾਂ ਦੇ ਨਾਲ ਇੱਕ ਵਾਰੀ ਮੈਨੂੰ ਯਾਦ ਹੈ ਕਿ ਅੱਜ ਤੋਂ 5-4 ਸਾਲ ਪਹਿਲਾਂ ਦੀ ਹੀ ਗੱਲ ਹੋਣੀ ਹੈ, ਉਦੋਂ ਮੈਂ ਵੀ ਪੰਜਾਬ ਗਿਆ ਸੀ, ਇਹ ਵੀ ਪੰਜਾਬ ਗਏ ਸਨ। ਸੋ ਮੈਨੂੰ ਪਤਾ ਲੱਗਿਆ ਕਿ ਇਹ ਪੰਜਾਬ ਆਇਆ। ਉਦੋਂ ਇੱਕ ਮਨ ਬਣਾਇਆ ਸੀ, ਜਦੋਂ ਇੱਕ ਗੱਲ ਚੱਲੀ ਸੀ ਕਿ ਦਰਖਤ ਜਿਹੜੇ ਲੋਕ ਵੱਢਦੇ ਜਾਂਦੇ ਹਨ, ਦਰਖਤ ਘਟਦੇ ਜਾਂਦੇ ਹਨ, ਸਾਨੂੰ ਆਕਸੀਜਨ ਦੀ ਜਿਹੜੀ ਬਹੁਤ ਕਮੀ ਮਹਿਸੂਸ ਹੋਵੇਗੀ ਬੜੀ ਛੇਤੀ। ਅਸੀਂ ਵੀ ਮਨ ਬਣਾਇਆ ਸੀ ਕਿ ਉੱਥੇ ਦਰਖਤ ਲਾਈਏ। ਸੋ ਮੈਂ ਉਦੋਂ ਉੱਥੇ ਇੱਕ ਗੁਰੂ ਨਾਨਕ ਫੋਰੈਸਟ ਜਿਹੜਾ ਸੀ ਉਹ ਲਾਉਣ ਦੇ ਲਈ ਗਿਆ ਸੀ, ਜਦੋਂ ਉੱਥੇ ਜਿਸ ਦੇ ਵਿੱਚ ਕਿ ਅਸੀਂ ਪਿੱਪਲ, ਬੋਹੜ, ਤੂਤ, ਦਰੇਕਾਂ ਇੱਦਾਂ ਦੇ ਜਿਹੜੇ ਦਰਖਤ ਅੱਜ ਕੱਲ੍ਹ ਨਹੀਂ ਲੱਭਦੇ, ਉੱਦਾਂ ਦੇ ਕੁਆਰ ਗੰਦਲ ਇੱਦਾਂ ਦੇ ਕਾਫੀ ਦਰਖਤ ਸਨ ਕੋਈ ਉੱਥੇ ਲਾਉਣੇ ਸੀ। ਜਦੋਂ ਉੱਥੇ ਅਸੀਂ ਆਪਣੇ ਪਿੰਡ ਜਾ ਕੇ ਮੈਂ ਉਹ ਦਰਖਤ ਲਾਉਣੇ ਸ਼ੁਰੂ ਕੀਤੇ ਤਾਂ ਇਹਨਾਂ ਨੂੰ ਮੈਂ ਦੱਸਿਆ, ਅਤੇ ਇਹ ਵੀ ਇੱਕ ਨੇਚਰ ਨੂੰ ਪਿਆਰ ਕਰਨ ਵਾਲਾ ਸੀ ਜਿਹੜਾ ਮੀਤ ਮਹਿਮਦਪੁਰੀ ਜਿਹਨੂੰ ਕਹਿੰਦੇ ਸੀ, ਇਹ ਵੀ ਉੱਥੇ ਜ਼ਰੂਰ ਪਹੁੰਚਿਆ ਅਤੇ ਪਹੁੰਚ ਕੇ ਇਹਨੇ ਬਹੁਤ ਹੀ ਇੱਕ ਦਿਲੋਂ ਖੁਸ਼ੀ ਜ਼ਾਹਿਰ ਕੀਤੀ ਕਿ ਅਸੀਂ ਪਰਦੇਸਾਂ ਦੇ ਵਿੱਚੋਂ ਆ ਕੇ ਇੱਥੇ ਅਸੀਂ ਆਪਣੇ ਜਿਹੜੇ ਦਰਖਤ ਲਾ ਕੇ ਆਪਣੇ ਪੌਣ ਪਾਣੀ ਦਾ ਖਿਆਲ ਰੱਖਦੇ ਹਾਂ, ਕੁਦਰਤ ਦਾ ਖਿਆਲ ਰੱਖਦੇ ਹਾਂ। ਉੱਥੇ ਵੀ ਕਾਫੀ ਇਹਨਾਂ ਦੇ ਨਾਲ ਡੂੰਘੀਆਂ ਗੱਲਾਂ ਹੋਈਆਂ ਅਤੇ ਬਾਅਦ ਦੇ ਵਿੱਚ ਵਿਚਾਰਾਂ ਹੁੰਦੀਆਂ। ਕੁਛ ਸਮਾਂ ਇਹ ਬਿਮਾਰ ਰਹਿਣ ਲੱਗ ਪਏ ਸਨ। ਸੋ ਬਿਮਾਰ ਹੋਣ ਦੇ ਬਾਵਜੂਦ ਵੀ ਇਹ ਕਦੇ ਇੱਦਾਂ ਨਹੀਂ ਸੀ ਹੋਇਆ ਕਿ ਇਹ ਪੰਜਾਬ ਜਾਣਾ ਭੁੱਲ ਜਾਣ ਕਿਤੇ। ਆਮ ਤੌਰ 'ਤੇ ਇਹਨਾਂ ਕੋਲ ਆਪਾਂ ਸੁਣਦੇ ਹੁੰਦੇ ਸੀ ਜਦੋਂ ਇੱਥੇ ਆਮ ਤੌਰ ਜਦੋਂ ਕਦੇ ਇਹਨਾਂ ਨੇ ਗੱਲ ਕਰਨੀ, ਬੜੇ ਬੜੇ ਵਧੀਆ LP record, ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖਦੇ ਸਨ। ਉੱਥੇ ਬੈਠ ਕੇ ਇਹਨਾਂ ਨੇ ਲਾਈਵ ਪ੍ਰੋਗਰਾਮ ਕਰਨਾ ਅਤੇ ਬੜੀ ਖੁਸ਼ੀ ਮਹਿਸੂਸ ਕਰਨੀ। ਘਰ ਦੇ ਵਿੱਚ ਪਿੱਛੇ ਸਬਜ਼ੀਆਂ, ਬੂਟੇ ਬਾਟੇ ਲਾ ਕੇ ਖੁਸ਼ ਹੋਣਾ, ਆਪਣਾ ਸਟੂਡੀਓ ਦਿਖਾਉਣਾ ਕਿ ਪੁਰਾਣੇ ਸਮੇਂ ਦੇ ਜਿਹੜੇ ਇਕੱਠਾ ਸਮਾਨ ਕਰਕੇ ਇਹਨਾਂ ਰੱਖਿਆ ਹੁੰਦਾ ਸੀ। ਜਦੋਂ ਇਹਨਾਂ ਦਾ ਬੇਟਾ ਇੱਕ ਜਰਾ ਸੀ, ਕਹਿੰਦੇ ਬੜਾ ਇਹਨਾਂ ਖੁਸ਼ੀ ਨਾਲ ਕਹਿਣਾ ਕਿ ਮੇਰਾ ਫਰਜ਼ੰਦ ਪਾਇਲਟ ਬਣ ਗਿਆ ਓਏ, ਜਹਾਜ਼ ਚਲਾਉਣ ਲੱਗ ਪਿਆ। ਸੋ ਅਮਰੀਕਾ ਆ ਕੇ ਆਪਣੀ ਖੁਸ਼ੀ ਦਾ ਵੀ ਜ਼ਾਹਰ ਬਹੁਤ ਕਰਦੇ ਸਨ। ਪਰ ਜਿਹੜੇ ਇਹਨਾਂ ਨੇ ਕਿਤਾਬਾਂ ਲਿਖੀਆਂ ਸਨ, ਉਹਨਾਂ ਕਿਤਾਬਾਂ ਦੇ ਵਿੱਚ ਵੀ ਇਹਨਾਂ ਨੇ ਕੋਈ ਵੀ ਇੱਦਾਂ ਦੀ ਗੱਲ ਨਹੀਂ ਕੀਤੀ ਕਿ ਜਿਹੜੀ ਲੱਚਰਤਾ, ਜਿਹੜੀ ਕਿ ਆਪਾਂ ਆਮ ਤੌਰ 'ਤੇ ਦੇਖਦੇ ਹਾਂ ਕਿ ਕਈ ਚੰਗੇ ਚੰਗੇ ਲਿਖਾਰੀ ਹੈ, ਜਦੋਂ ਥੋੜ੍ਹੀਆਂ ਕਿਤਾਬਾਂ ਜਾਂ ਥੋੜ੍ਹੇ ਗੀਤ ਲਿਖਣ ਤੋਂ ਬਾਅਦ ਜੇ ਉਹਨਾਂ ਨੂੰ ਲੱਗਦਾ ਕਿ ਮੇਰਾ ਗੀਤ ਕਿਸੇ ਵੱਡੇ ਸਿੰਗਰ ਨੇ, ਕਿਸੇ ਗਾਉਣ ਵਾਲੇ ਨੇ ਨਹੀਂ ਗਾਇਆ, ਤਾਂ ਉਹ ਵੀ ਕਈ ਵਾਰੀ ਮੈਂ ਡੋਲਦੇ ਦੇਖੇ ਹਨ ਕਿ ਕਿਸੇ ਤਰੀਕੇ ਨਾਲ ਉਹੋ ਜਿਹਾ ਗੀਤ ਲਿਖਿਆ ਜਾਵੇ ਜਿਹੜਾ ਮੇਰੇ ਕੋਲੋਂ ਕੋਈ ਹੋਰ ਵੱਡਾ ਗਾਇਕ ਹੀ ਗਾਵੇ ਤੇ ਮੇਰਾ ਨਾਮ ਹੋਵੇ। ਜਿਸ ਤਰ੍ਹਾਂ ਗੀਤ ਗਾਉਣ ਵਾਲਿਆਂ ਨੂੰ ਆਪਣੇ ਨਾਮ ਦੀ ਹੁੰਦੀ ਹੈ, ਕਈ ਵਾਰੀ ਜਿਹੜੇ ਲਿਖਣ ਵਾਲੇ ਹੈ ਉਹ ਵੀ ਵਿਚਾਰੇ ਥੱਕ ਜਾਂਦੇ ਹਨ ਲਿਖ ਲਿਖ ਕੇ, ਫਿਰ ਉਹ ਕਹਿੰਦੇ ਹਨ ਕੋਈ ਇੱਦਾਂ ਦਾ ਲਿਖ ਦਿਓ ਲੋਕਾਂ ਨੂੰ ਪਤਾ ਤੇ ਲੱਗ ਜਾਵੇ। ਪਰ ਇਹਨਾਂ ਨੇ ਆਪਣਾ ਪੈਂਡਾ ਜਿਹੜਾ ਸੀ, ਰਸਤਾ ਜਿਹੜਾ ਸੀ, ਉਹ ਕਦੇ ਨਹੀਂ ਬਦਲਿਆ। ਇਹ ਆਪਣੇ ਜਿਹੜੇ ਰਸਤੇ ਤੁਰੇ ਸੀ ਉਸੇ ਰਸਤੇ ਹੀ ਤੁਰਦੇ ਗਏ। ਇਹਨਾਂ ਦੇ ਨਾਲ ਅੱਜ ਪ੍ਰੋਗਰਾਮ ਦੇ ਵਿੱਚ ਮੈਂ ਜਿਹੜੀਆਂ ਕੁਛ ਇਹਨਾਂ ਨੇ ਮੈਨੂੰ ਮੈਸੇਜ ਕਰਦੇ ਹੁੰਦੇ ਸੀ, ਮੈਂ ਇਹਨਾਂ ਨੂੰ ਕਰਦਾ ਸੀ ਕਈ ਵਾਰੀ ਰਿਕਾਰਡਿੰਗ, ਉਹਨਾਂ ਦੇ ਜਿਹੜੀ ਆਵਾਜ਼ ਉਹ ਵੀ ਤੁਹਾਨੂੰ ਅੱਜ ਜ਼ਰੂਰ ਦਿਖਾਵਾਂਗਾ ਕਿ ਸੁਣਾਵਾਂਗਾ ਕਿ ਇੱਕ ਜਦੋਂ ਕਿਤੇ ਮੈਸੇਜ ਤੇ ਕਿੰਨਾ ਖੁਸ਼ ਹੋ ਕੇ ਅਤੇ ਕਿੱਦਾਂ ਦੀਆਂ ਇਹ ਗੱਲਾਂ ਕਰਦੇ ਸੀ। ਇੱਕ ਇੱਕ ਦੋ ਦੋ ਮਿੰਟ ਦੇ ਉਹ ਮੈਸੇਜ ਤੁਹਾਨੂੰ ਉਹ ਵੀ ਇਸ ਪ੍ਰੋਗਰਾਮ ਵਿੱਚ ਮੈਂ ਜ਼ਰੂਰ ਦਿਖਾਵਾਂਗਾ। ਇਹਨਾਂ ਦੀਆਂ ਜਿਹੜੀਆਂ ਲਿਖੀਆਂ ਕਿਤਾਬਾਂ, ਜਿਨ੍ਹਾਂ ਦੇ ਵਿੱਚ ਕਿ ਲੋਹਗੜੀ ਦੇ ਫੁੱਲ ਵਰਗੀ, ਕੜ੍ਹਦੀ ਫੁਲਕਾਰੀ ਵੇ, ਪੰਜੇਬਾਂ, ਚੁੰਨੀ ਦੀਆਂ ਚਾਰੇ ਕੁੰਡੀਆਂ ਸਾਂਭੀ ਮੁਟਿਆਰੇ ਨੀ, ਤੂੰ ਕਾਹਦਾ ਪਟਵਾਰੀ। ਇੱਕ ਹੋਰ ਜਿਹੜੀ ਕਿਤਾਬ ਇਹ ਲਿਖ ਰਹੇ ਸੀ, ਮੈਨੂੰ ਹੁਣ ਪਤਾ ਨਹੀਂ ਕੰਪਲੀਟ ਕਰ ਗਏ ਕਿ ਨਹੀਂ ਜਿਹੜੀ ਕਰ ਗਏ, ਸ਼ਾਰਕੋ ਘੁੱਗੀਓ ਆਵਿਓ ਚਿੜੀਓ। ਵੇਖੋ ਉਹਨਾਂ ਪੰਛੀਆਂ ਨੂੰ ਸ਼ਾਰਕੋ ਘੁੱਗੀਓ, ਸ਼ਾਰਕੋ ਘੁੱਗੀਓ। ਹੁਣ ਇਹਨਾਂ ਦੀ ਹੁਣ ਜਿਹੜੇ ਜਿਨ੍ਹਾਂ ਦੇ ਨਾਂ ਜਿਹੜੇ ਭੁੱਲਦੇ ਜਾ ਰਹੇ ਸੀ ਆਪਣੇ ਆਉਣ ਵਾਲੀ ਜਨਰੇਸ਼ਨ, ਉਹਨਾਂ ਦੇ ਨਾਮ ਦੇਖੋ ਪੁਰਾਣੇ ਜਿਹੜੇ ਆਪਾਂ ਪਿੰਡਾਂ ਦੇ ਵਿੱਚ ਜਿਹੜੇ ਅਸੀਂ ਪੰਛੀ ਦੇਖ ਰਹੇ ਹਾਂ, ਉਹਨਾਂ ਦੇ ਉੱਤੇ ਵੀ ਇਹਨਾਂ ਨੇ ਕਿਤਾਬ ਲਿਖ ਰਹੇ ਸਨ। ਇਹਨਾਂ ਨੇ ਇਹ ਵੀ ਕਿਤਾਬ ਲਿਖੀ ਸੀ, ਰਾਵੀ ਦੀਆਂ ਛੱਲਾਂ ਝਨਾਅ ਦੀਆਂ ਗੱਲਾਂ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਲਿਖਦੇ ਸਨ। ਮੈਂ ਇੱਕ ਹੋਰ ਇਹਨਾਂ ਦੀ ਇੱਕ ਜਦੋਂ ਸਾਰੀਆਂ ਫਿਲਮਾਂ ਹੀ ਜੱਟਾਂ ਦੇ ਨਾਮ ਦੇ ਨਾਲ, ਜੱਟ ਦਾ ਗੰਡਾਸਾ, ਜੱਟ ਦੀ ਇੱਦਾਂ ਲਿਖਣ ਲੱਗ ਪਏ ਸੀ। ਉਸ ਤੋਂ ਬਾਅਦ ਜਿਹੜੀ ਜੱਟ ਦੀ ਅਸਲੀਅਤ ਹੈ, ਜਿਹੜਾ ਇੱਕ ਮਿਹਨਤੀ ਕਿਸਾਨ ਹੈ, ਇਸ ਜੱਟ ਕਿਸਾਨ ਨੂੰ ਕਹਿੰਦੇ, ਉਹਨਾਂ ਦੇ ਬਾਰੇ ਜਦੋਂ ਸਾਰੇ ਹੀ ਬਹੁਤੇ ਗੀਤਕਾਰ ਲਿਖਣ ਲੱਗ ਪਏ ਸਨ, ਪਰ ਇਹਨਾਂ ਨੇ ਉਹ ਵੀ ਗੀਤ ਆਪਣੇ ਤਰੀਕੇ ਦੇ ਨਾਲ ਲਿਖਿਆ ਸੀ ਕਿ ਉਹ ਜਿਹੜਾ ਤੁਸੀਂ ਗੀਤਾਂ ਦੇ ਵਿੱਚ ਉਹਨੂੰ ਪੇਸ਼ ਕਰਦੇ ਹੋ, ਉੱਦਾਂ ਦਾ ਜਿਹੜਾ ਜੱਟ ਜਿਹੜਾ ਹੈ ਉਹ ਰੀਅਲ ਸ਼ਬਦਾਂ ਦੇ ਵਿੱਚ, ਰੀਅਲ ਜ਼ਿੰਦਗੀ ਦੇ ਵਿੱਚ ਉਹ ਜੱਟ ਨਹੀਂ ਗਾ। ਉਸ ਵਿਚਾਰੇ ਨੂੰ ਤੇ ਖੇਤਾਂ ਦੇ ਵਿੱਚੋਂ ਮਿਹਨਤ ਕਰਦਿਆਂ ਕਰਦਿਆਂ ਫਸਲ ਪੱਕਣ ਤੱਕ ਸਾਹ ਨਹੀਂ ਆਉਂਦਾ, ਤੇ ਅਸੀਂ ਉਹਨਾਂ ਨੂੰ ਕਿੱਦਾਂ ਪੇਸ਼ ਕਰਦੇ ਹਾਂ ਲੋਕਾਂ ਦੇ ਵਿੱਚ ਜਾ ਕੇ। ਉਸ ਦੇ ਬਾਰੇ ਵੀ ਇਹਨਾਂ ਦੇ ਇੱਕ ਗੀਤ ਸੀ, ਉਹ ਮੈਂ ਦੋ ਕੁ ਲਾਈਨਾਂ ਮੈਂ ਦੇਖਦਾ ਜੇ ਮੈਨੂੰ ਉਹਨਾਂ ਦੀਆਂ ਮੈਂ ਲਿਖੀਆਂ ਯਾਦ। ਅੱਜ ਬੋਲ ਬਾਲਾ ਡੀਜੇ ਡੀਜੇ ਦੇ ਸ਼ੋਰਾਂ ਦਾ, ਅੱਜ ਬੋਲ ਬਾਲਾ ਡੀਜੇ ਦੇ ਸ਼ੋਰਾਂ ਦਾ, ਕੋਈ ਫਿਰਦਾ ਬੇਤੁਕੇ ਗਾਣੇ ਲਿਖੀ ਜਾਂਦਾ, ਸਿਰ ਫਰੇ ਕਈ ਫਜ਼ੂਲ ਗੱਲਾਂ ਲਿਖੀ ਜਾਂਦੇ ਨੇ, ਮਿਹਨਤੀ ਕਿਸਾਨੀ ਜੱਟ ਤੇ ਮਹਿਤਪੁਰੀ ਨੇ ਮਿਆਰੀ ਗੀਤ ਲਿਖਣੇ ਨੇ ਲੱਚਰਾਂ ਤੋਂ ਪਰੇ ਰੱਖ ਕੇ। ਸੋ ਇਹਨਾਂ ਦੀ ਜਿਹੜੀ ਲਿਖਣੀ ਸੀ ਉਹ ਲੱਚਰਤਾ ਤੋਂ ਬੜੀ ਦੂਰ ਸੀ। ਹਮੇਸ਼ਾ ਕਹਿੰਦੇ ਸਨ ਕਿ ਮੈਂ ਉਹ ਗੀਤ ਲਿਖਦਾ ਵਾਂ ਕਿ ਜਿਹੜੇ ਗੀਤ ਮੈਂ ਲਿਖਣ ਤੋਂ ਬਾਅਦ ਆਪਣੇ ਪਹਿਲਾਂ ਪਰਿਵਾਰ ਦੇ ਵਿੱਚ ਸੁਣਾਉਂਦਾ ਹਾਂ, ਉਹਨਾਂ ਨੂੰ ਦੱਸਦਾ ਹਾਂ। ਜਦੋਂ ਮੈਨੂੰ ਪਰਿਵਾਰ ਦੇ ਵਿੱਚੋਂ ਇਜਾਜ਼ਤ ਮਿਲਦੀ ਹੈ ਤਾਂ ਫਿਰ ਮੈਂ ਇਸ ਤੋਂ ਬਾਅਦ ਜਿਹੜਾ ਹੈ ਗੀਤ ਨੂੰ ਬਾਹਰ ਲੈ ਕੇ ਆਉਂਦਾ ਹਾਂ। ਸੋ ਅੱਜ ਉਸ ਮਹਾਨ ਆਤਮਾ ਨੂੰ, ਉਸ ਪੰਜਾਬੀ ਦੇ ਪਹਿਰੇਦਾਰ ਨੂੰ, ਗੀਤਕਾਰ ਮਲਕੀਤ ਮੀਤ ਮਹਿਤਪੁਰੀ, ਜਿਹੜੇ ਸਾਰੇ ਸਾਨੂੰ ਅੱਜ ਸਾਰਿਆਂ ਨੂੰ ਹੀ ਇਸ ਛੱਡ ਕੇ ਦੁਨੀਆ ਦੇ ਵਿੱਚੋਂ ਚਲੇ ਗਏ ਹਨ। ਸੋ ਉਹਨਾਂ ਦਾ ਇੱਕ ਪੰਜਾਬੀ ਬੋਲੀ ਨੂੰ, ਪੰਜਾਬੀ ਗੀਤਕਾਰੀ ਦੇ ਵਿੱਚ ਅਤੇ ਪੰਜਾਬੀਆਂ ਨੂੰ ਇੱਕ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਸਾਨੂੰ ਪਿਆ ਹੈ, ਕਿਉਂਕਿ ਉਹਨਾਂ ਦਾ ਆਮ ਤੌਰ 'ਤੇ ਤੁਸੀਂ ਦੇਖਿਆ ਹੁਣ ਇੰਡੋ US Canadian ਜਿਹੜੀ ਇੱਕ ਸੰਸਥਾ ਬਣੀ ਹੈ, ਜਿਹੜੇ ਜਾ ਕੇ ਪਤਾ ਨਹੀਂ ਕਿੰਨੇ ਕਿੰਨੇ ਸੈਂਕੜੇ ਸੌ ਸੌਆਂ ਤੋਂ ਵੱਧ ਕੁੜੀਆਂ ਦੇ ਜਾ ਕੇ ਹਰ ਸਾਲ ਉੱਥੇ ਵਿਆਹ ਵੀ ਕਰਦੇ ਸਨ। ਉੱਥੇ ਪਿੰਡ 'ਚ ਜਾ ਕੇ ਬੜੇ ਵੱਡੇ ਪੱਧਰ ਦੇ ਉੱਤੇ ਕੁੜੀਆਂ, ਗਰੀਬ ਕੁੜੀਆਂ ਜਿਨ੍ਹਾਂ ਦੇ ਘਰ ਦੇ ਉਹਨਾਂ ਨੂੰ ਵਿਆਹ ਦਾ ਖਰਚਾ ਨਹੀਂ ਸੀ ਕਰ ਸਕਦੇ, ਉਹਨਾਂ ਦੀ ਟੀਮ ਦਾ ਵੀ ਇੱਕ ਮੈਂਬਰ ਸੀ, ਉਸ ਦੇ ਵਿੱਚ ਵੀ ਬੜਾ ਵੱਡਾ ਯੋਗਦਾਨ ਸੀ। ਸੋ ਅੱਜ ਉਹ ਸਾਨੂੰ ਛੱਡ ਕੇ ਚਲੇ ਗਏ ਹਨ। ਸੋ ਅਸੀਂ ਅੱਜ ਬਹੁਤ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਯਾਦ ਕਰਦੇ ਹਾਂ ਅਤੇ ਆਪਣੇ ਵੱਲੋਂ ਅਸੀਂ ਉਹਨਾਂ ਨੂੰ ਇੱਕ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਉਸ ਅਕਾਲ ਪੁਰਖ ਅੱਗੇ, ਉਸ ਪਰਮਾਤਮਾ ਦੇ ਅੱਗੇ ਅਸੀਂ ਇਹੋ ਅਰਦਾਸ ਕਰਦੇ ਹਾਂ ਕਿ ਇਹ ਇੱਕ ਜਿਹੜੀ ਵਿਛੜੀ ਰੂਹ ਹੈ ਉਸ ਨੂੰ ਆਪਣੇ ਚਰਨਾਂ ਦੇ ਵਿੱਚ ਤੁਸੀਂ ਜਗ੍ਹਾ ਦੇਵੋ ਅਤੇ ਹਮੇਸ਼ਾ ਉਹਨਾਂ ਦੇ ਲਿਖੇ ਹੋਏ ਗੀਤ, ਉਹਨਾਂ ਦੀਆਂ ਲਿਖੀਆਂ ਹੋਈਆਂ ਜਿਹੜੀਆਂ ਕਿਤਾਬਾਂ ਨੇ ਸਾਡੇ ਦਿਲਾਂ ਦੇ ਉੱਤੇ ਵਸਦੀਆਂ ਰਹਿਣਗੀਆਂ ਅਤੇ ਹਮੇਸ਼ਾ ਅਸੀਂ ਉਹਨਾਂ ਨੂੰ ਉਹਨਾਂ ਦੇ ਗੀਤਾਂ ਦੇ ਰਾਹੀਂ, ਵਧੀਆ ਵਧੀਆ ਸ਼ਬਦਾਂ ਰਾਹੀਂ ਉਹਨਾਂ ਦੀਆਂ ਮਿੱਠੀਆਂ ਜਿਹੜੀਆਂ ਯਾਦਾਂ ਹਨ ਉਹ ਅਸੀਂ ਹਮੇਸ਼ਾ ਆਪਣੇ ਵਿੱਚ ਇਸੇ ਤਰ੍ਹਾਂ ਹੀ ਰੱਖਾਂਗੇ। ਸੋ ਇੱਕ ਵਾਰੀ ਫਿਰ ਅਖੀਰ ਦੇ ਵਿੱਚ ਅਲਵਿਦਾ ਦੋਸਤਾ, ਅਲਵਿਦਾ ਦੋਸਤਾ। ਸੋ ਸਾਡਾ ਜਾਂਦੀ ਵਾਰੀ ਦਾ ਸਲਾਮ, ਪਰਮਾਤਮਾ ਆਪਣੇ ਚਰਨਾਂ ਵਿੱਚ ਜਗ੍ਹਾ ਦੇਵੇ ਮੀਤ ਮਹਿਤਪੁਰੀ ਨੂੰ। ਸੋ ਇਹ ਸੀ ਦੋਸਤੋ ਅੱਜ ਦਾ ਪ੍ਰੋਗਰਾਮ, ਕਿਉਂਕਿ ਆਪਣੇ ਕੰਮਾਂ ਕਾਰਾਂ ਦੇ ਵਿੱਚ, ਵੱਡੇ ਵੱਡੇ ਪੈਸੇ ਕਮਾਉਣ ਦੇ ਵਿੱਚ, ਵੱਡੇ ਵੱਡੇ ਬਿਜ਼ਨਸ ਵਧਾਉਣ ਦੇ ਵਿੱਚ ਤਾਂ ਦੁਨੀਆ ਜਿਹੜੀ ਨੇ ਬੜੀਆਂ ਮੱਲਾਂ ਮਾਰੀਆਂ ਹਨ, ਪਰ ਜਿਹੜੇ ਆਪਣੇ ਵਿਰਸੇ ਦੇ ਲਈ, ਆਪਣੀ ਬੋਲੀ ਦੇ ਲਈ, ਲੋਕਾਂ ਦੇ ਲਈ, ਲੋਕ ਭਲਾਈ ਦੇ ਲਈ ਸੱਚੀ ਆਵਾਜ਼ ਉਠਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ, ਉਹਨਾਂ ਦੀ ਇੱਕ ਜਿਹੜੀ ਜਗ੍ਹਾ ਹੈ ਇੱਕ ਨਿਵੇਕਲੀ ਉਹ ਵੱਖ ਹੁੰਦੀ ਹੈ, ਉਹ ਇੱਕ ਵੱਖਰੀ ਜਗ੍ਹਾ ਹੁੰਦੀ ਹੈ। ਅਸੀਂ ਉਹਨਾਂ ਦੀ ਜਗ੍ਹਾ ਜਿਹੜੀ ਹੈ ਆਪਣੇ ਦਿਲਾਂ ਦੇ ਵਿੱਚ ਜ਼ਰੂਰ ਸਾਨੂੰ ਵਸਾ ਕੇ ਰੱਖਣੀ ਚਾਹੀਦੀ ਹੈ। ਅਤੇ ਕਿਉਂਕਿ ਸਾਰੀ ਦੁਨੀਆ ਦੇ ਵਿੱਚ ਬੜੇ ਇਨਸਾਨ ਹੁੰਦੇ ਹਨ, ਪਰ ਇਹੋ ਜਿਹੇ ਕੰਮ ਇੱਕ ਦੋ ਲਾਈਨਾਂ ਲਿਖਣੀਆਂ ਬੜੀਆਂ ਔਖੀਆਂ ਹਨ ਮੇਰੇ ਵਰਗੇ ਲਈ, ਪਰ ਜਿਨ੍ਹਾਂ ਨੇ ਕਿਤਾਬਾਂ ਲਿਖ ਦੇਣੀਆਂ, ਇਹ ਵੀ ਉਹਨਾਂ ਦੇ ਉੱਤੇ ਇੱਕ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਸ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ। ਹਮੇਸ਼ਾ ਗੱਲ ਕਰਦੇ ਸਨ ਕਿ ਪੰਜਾਬ ਦੇ ਵਿੱਚੋਂ ਅਸੀਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਆ ਗਏ ਹਾਂ, ਹੁਣ ਅਸੀਂ ਵਾਪਸ ਕਦੋਂ ਪਰਤਾਂਗੇ, ਕੀ ਬਣੇਗਾ। ਬਹੁਤ ਫਿਕਰਮੰਦ ਰਹਿੰਦਾ ਸੀ ਮੀਤ ਮਹਿਮਦਪੁਰੀ। ਉਹ ਫਿਕਰਾਂ ਦੇ ਵਿੱਚ ਹਮੇਸ਼ਾ ਪੰਜਾਬ ਦੀ ਹੀ ਗੱਲ ਕਰਦਾ ਸੀ ਕਿ ਕਿਸੇ ਤਰੀਕੇ ਦੇ ਨਾਲ ਫਿਰ ਇੱਕ ਵਾਰੀ ਫਿਰ ਉਹ ਜਿਹੜੇ ਪੁਰਾਣੇ ਦਿਨ ਹਨ ਪੰਜਾਬ ਦਾ, ਉਹ ਜਿਹੜਾ ਪਿਆਰ ਹੈ, ਉਹ ਜਿਹੜੀਆਂ ਜੁਆਇੰਟ ਫੈਮਲੀਆਂ, ਉਹ ਹੀ ਇਕੱਠਿਆਂ ਦਾ ਪਿਆਰ, ਪਿੰਡ ਦੀਆਂ ਸੱਥਾਂ ਕਿਤੇ ਵਾਪਸ ਆ ਜਾਣ। ਉਹ ਚਿੰਤਾ ਦੇ ਵਿੱਚ ਗੱਲਾਂ ਕਰਦਾ ਕਰਦਾ ਉਹਨਾਂ ਨੂੰ ਬਿਮਾਰੀ ਨੇ ਆ ਘੇਰਿਆ, ਪਰ ਉਹਨਾਂ ਨੂੰ ਹੋਰ ਸਮਾਂ ਨਹੀਂ ਦਿੱਤਾ, ਨਾ ਚਿੰਤਾ ਕਰਨ ਦਾ ਤੇ ਨਾ ਹੋਰ ਗੱਲਾਂ ਸਾਡੇ ਨਾਲ ਕਰਨ ਦਾ। ਸੋ ਅਸੀਂ ਉਹਨਾਂ ਨੂੰ ਅੱਜ ਆਪਣੇ ਇਸ ਪ੍ਰੋਗਰਾਮ ਦੇ ਰਾਹੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਸੋ ਅਲਵਿਦਾ ਦੋਸਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਦਰੀਨ ਸਾਂਝਾ ਪੰਜਾਬ ਗਰੁੱਪ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਨੂੰ ਮੀਤ ਮਹਿਮਦਪੁਰੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਆ ਬਾਤ ਹੈ, ਮੁਬਾਰਕਾਂ ਵਾਲੀ ਗੱਲ ਕੀਤੀ ਹੈ ਬਈ ਬਾਜਵਾ ਸਾਹਿਬ ਨੇ ਆਪਣਾ ਇੱਕ ਚੈਨਲ ਨਵਾਂ ਸਾਂਝਾ ਪੰਜਾਬ ਖੋਲ੍ਹ ਕੇ, ਕਿਆ ਬਾਤ ਹੈ, ਬਹੁਤ ਅੱਛੀ ਗੱਲ ਕੀਤੀ ਹੈ, ਤਾਂ ਕਿ ਹੁਣ ਤੁਸੀਂ ਸਾਰੇ ਹੀ ਜੋ ਵੀ ਹੈਗਾ, ਜੇ ਕਿਸੇ ਦੇ ਦਿਲ ਵਿੱਚ ਜੋ ਵੀ ਗੱਲਬਾਤ ਕਰਨੀ ਹੋਵੇ ਕਰ ਸਕਦੇ ਹੋ। ਕਿਆ ਬਾਤ ਹੈ, ਉਹਨਾਂ ਨੇ ਦੱਸਿਆ ਮੈਨੂੰ, ਤੇ ਇਹ ਬੜਾ ਵਧੀਆ ਜ਼ਰੀਆ ਹੈ ਕਿ ਜਾਣੀ ਤੁਸੀਂ ਕਿਸੇ ਨੇ ਵੀ ਕਿੱਦਾਂ ਦੀ ਵੀ ਗੱਲ ਕਲਚਰ ਦੇ ਹਿਸਾਬ ਨਾਲ, ਸੱਭਿਆਚਾਰਕ ਦੇ ਨਾਲ ਕਰਨੀ ਹੈ, ਤੇ ਬਹੁਤ ਵਧੀਆ ਗੱਲ ਹੈ ਜੀ। ਤੇ ਮੇਰੇ ਵੱਲੋਂ ਸਾਂਝਾ ਪੰਜਾਬ ਚੈਨਲ ਖੋਲ੍ਹਣ ਤੇ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਮੀਤ ਮਹਿਮਦਪੁਰੀ, thank you. ਹਾਂਜੀ ਬਾਜਵਾ ਸਾਹਿਬ, ਸਤਿ ਸ੍ਰੀ ਅਕਾਲ। ਕੱਲੇ ਕੱਲੇ ਨਜ਼ਾਰੇ ਲਈ ਜਾਂਦੇ ਹੋ ਖੇਤਾਂ ਦੇ, ਹੈਂ? ਕਿਆ ਬਾਤ ਹੈ, ਬਹੁਤ ਵਧੀਆ ਸੀਨ ਦਿਖਾਇਆ ਤੁਸੀਂ। ਪਿੱਛੇ ਜੰਗਲ ਵੀ ਦਿਸ ਰਿਹਾ ਜਿਹੜਾ ਉੱਥੇ ਸਾਡੀ ਹਾਜ਼ਰੀ ਦੇ ਵਿੱਚ ਉਗਾਇਆ ਗਿਆ ਸੀ, ਤੇ ਨਾਲ ਦੂਸਰਾ ਵੀ ਖੇਤ ਬਹੁਤ ਵਧੀਆ ਪਿਆਰੇ ਦਿਸ ਰਹੇ ਨੇ। ਤੇ ਕਿਆ ਬਾਤ ਹੈ ਕਿ ਟਟੀਰੀਆਂ ਵੀ ਬੋਲਣ ਡਈਆਂ ਪਰੇ। ਤੇ ਕੁੱਲ ਮਿਲਾ ਕੇ ਬਹੁਤ ਵਧੀਆ ਸੀਨ ਪੇਸ਼ ਕੀਤਾ ਹੈ। ਆਈ ਲਵ it ਯਾਰ, ਮੈਂ ਇਦਾਂ ਦੀਆਂ ਚੀਜ਼ਾਂ, ਮੈਂ ਕੁਦਰਤ ਨੂੰ ਬਹੁਤ ਪਿਆਰ ਕਰਦਾ ਤੁਹਾਡੇ ਵਾਂਗੂ। ਬਹੁਤ ਵਧੀਆ, ਬਹੁਤ ਵਧੀਆ। ਚਲੋ ਲਵੋ ਨਜ਼ਾਰੇ, ਆਪਾਂ ਆ ਗਏ ਹੋਏ ਆ ਇੱਥੇ ਹੁਣ USA 'ਚ।
ਯਾਰ, ਆਹ ਤੇ ਬਹੁਤ ਵਧੀਆ ਗੱਲ ਕੀਤੀ, ਕਿਆ ਬਾਤ ਹੈ। ਤੁਸੀਂ ਇਹੋ ਜਿਹਾ ਮੈਸੇਜ ਛੱਡਿਆ ਤੇ ਐਨ ਸੀਨ ਬਣ ਕੇ ਆ ਗਿਆ ਵੀ ਉੱਥੇ ਮੋਟਰ ਤੇ ਯਾਰ ਜਾਵਾਂਗੇ, ਨਹਾਵਾਂਗੇ, ਵਾਹਵਾ ਗੱਪਸ਼ਪ ਲਾਵਾਂਗੇ। ਕਿਆ ਬਾਤ ਹੈ, ਕਿਆ ਬਾਤ, ਬਹੁਤ ਅੱਛੀ ਗੱਲ ਹੈ ਬਾਜਵਾ ਸਾਹਿਬ। ਹੋਰ ਸੁਣਾਓ, ਸਿਹਤਾਂ ਕਾਇਮ ਨੇ? ਚਲੋ ਠੀਕ ਹੈ, ਠੀਕ ਹੈ, ਲਵੋ ਲੁਤਫ ਆਪਣੀ ਜ਼ਿੰਦਗੀ ਦਾ ਬਈ। ਤੇ ਕਦੋਂ ਕੁ ਤੱਕ ਆਉਣਾ ਸੀ ਇੱਧਰ ਨੂੰ?
ਸਤਿ ਸ੍ਰੀ ਅਕਾਲ ਬਾਜਵਾ ਸਾਹਿਬ, ਕੀ ਹਾਲ ਨੇ? ਬਾਜਵਾ ਸਾਹਿਬ, ਤੁਸੀਂ ਗਰੁੱਪ 'ਚ ਮੈਨੂੰ ਐਡ ਕੀਤਾ ਹੈ, thank you. ਬਾਕੀ ਮੈਂ ਹਾਜ਼ਰ ਵੀ ਨਹੀਂ ਹੋ ਰਿਹਾ ਗਰੁੱਪ 'ਚ ਮੋਸਟਲੀ ਅਤੇ ਨਾ ਹੀ ਉਹ ਜਿਹੜੇ ਦਿੱਤੇ ਹੋਏ ਟਾਈਮ 'ਤੇ ਪਹੁੰਚ ਸਕਿਆ, ਕਿਉਂਕਿ ਮੈਂ ਅਜੇ ਤੱਕ ਵੀ ਹਸਪਤਾਲ ਦੇ ਵਿੱਚ ਹਾਂ। ਅੱਜ ਵੀ ਦੇਖ ਲਓ ਵੀ ਮੈਂ 26 ਦਾ ਆਇਆ, 25 26 ਦਾ, ਅਤੇ ਅੱਜ ਕਿੰਨੀ ਹੋ ਗਈ ਹੈ? ਅਤੇ ਅੱਜ 29 ਹੈ ਮੇਰੇ ਖਿਆਲ। ਅਤੇ ਇੱਥੇ ਆ ਮੈਂ 27 Street, First Avenue, Bellevue Hospital, Manhattan. ਅਤੇ ਅੱਜ ਸ਼ਾਇਦ ਹੀ ਇਹ ਛੁੱਟੀ ਦੇ ਦੇਣ ਅੱਜ, ਪਤਾ ਨਹੀਂ। ਅਤੇ ਦੇਖ ਲਓ ਵੀ ਇਹ ਸਾਰਾ ਸਾਲ ਹੀ ਮੇਰਾ ਲੰਘ ਗਿਆ ਹਸਪਤਾਲਾਂ 'ਚ। ਅਤੇ ਸੌਰੀ, ਮਾਫ ਕਰਨਾ, ਮੈਂ ਆ ਨਹੀਂ ਸਕਿਆ ਜਾਂ ਹਾਜ਼ਰੀ ਨਹੀਂ ਲਵਾ ਰਿਹਾ। ਬਾਕੀ ਆ ਇੱਕ ਦੋ ਗੀਤ ਪਾ ਦਿਆ ਕਰਾਂਗਾ ਜਿਹੜੇ ਮੇਰੇ ਲੋਕੀ ਗਾ ਰਹੇ ਨੇ, ਮਾਈਂਡ ਨਹੀਂ ਕਰਨਾ, ਠੀਕ ਹੈ ਜੀ, thank you.